ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੈਂ ਗੱਲ ਕਰਨੀ ਆ, ਬਹੁਤ ਅਹਿਮ ਆ ਤੇ ਸਾਡੇ ਪੰਜਾਬ ਨਾਲ ਜੁੜੀ ਆ, ਦੇਸ਼ ਨਾਲ ਹੀ ਜੁੜੀ ਆ। ਉਹ ਆ ਲੋਕਾਂ ਦੀ ਜਾਨ ਨਾਲ ਹੋ ਰਿਹਾ ਖਿਲਵਾੜ। ਤੁਸੀਂ ਕਹੋਗੇ ਇਹ ਕੀ? ਜਿਹੜਾ ਲੋਕਾਂ ਨੂੰ ਅਣਚਾਹਿਆ ਜ਼ਹਿਰ ਦਿੱਤਾ ਜਾ ਰਿਹਾ। ਹੁਣ ਆਪਾਂ ਨਸ਼ੇ ਦੀ ਕੋਈ ਕਿਸੇ ਨੂੰ ਲੱਤ ਆ ਤਾਂ ਨਸ਼ਾ ਲੈਣ ਜਾਂਦਾ, ਠੀਕ ਹੈ ਨਾ, ਉਹ ਤਾਂ ਉਹ ਆਪਣੀ ਮਰਜ਼ੀ ਨਾਲ ਕਰਨ ਦਿਆ। ਅਸੀਂ ਸ਼ੁੱਧਤਾ ਲੈਣ ਜਾਂਦੇ ਹਾਂ ਤਾਂ ਸਾਨੂੰ ਜ਼ਹਿਰ ਮਿਲ ਰਿਹਾ। ਮੇਰਾ ਭਾਵ ਮਿਲਾਵਟਖੋਰੀ ਤੋਂ ਆ। ਆ ਪਿਛਲੇ ਦਿਨੀਂ ਇੱਕ ਰਿਪੋਰਟ ਆਈ, ਉਹ ਹਿਲਾਉਣ ਵਾਲੀ ਆ। ਤਿੰਨ ਤਿੰਨ ਹਜ਼ਾਰ ਲੀਟਰ ਦੁੱਧ ਪਟਿਆਲਿਓਂ ਨਕਲੀ ਫੜਿਆ ਗਿਆ ਤੇ ਕਰਨ ਕੌਣ ਦਿਆ ਘਪਲਾ? ਵੇਰਕਾ ਦਾ ਕੋਈ ਇੰਪਲਾਈ। ਔਰ ਉਹ ਉਹ ਰਿਪੋਰਟ ਡੈਲਸੀਅਸ ਵਾਲੇ ਦੇ ਰਹੇ ਨੇ। ਨਕਲੀ ਚੀਜ਼ਾਂ ਪੀ ਪੀ ਕੇ ਲੋਕਾਂ ਦੀਆਂ ਕਿਡਨੀਆਂ ਖਰਾਬ ਹੋ ਰਹੀਆਂ ਨੇ, ਹਾਰਟ ਅਟੈਕ ਹੋ ਰਹੇ ਨੇ, ਲੀਵਰ ਖਰਾਬ ਹੋ ਰਹੇ ਨੇ। ਸਰਕਾਰ ਨੇ ਕਦੋਂ ਜਾਗਣਾ? ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਆ। ਸਰਕਾਰਾਂ ਫੇਰ ਉਹੀ ਗੱਲ, ਅਕਾਲੀ ਦਲ ਦੀ ਵੀ ਰਹਿ ਗਈ, ਕਾਂਗਰਸ ਦੀ ਵੀ ਰਹਿ ਗਈ ਤੇ ਹੁਣ ਆਮ ਦੀ ਆਈ ਆ। ਸਰਕਾਰਾਂ ਕਦੋਂ ਇਸ ਮਸਲੇ ਪ੍ਰਤੀ ਸੁਹਿਰਦ ਹੋਣਗੀਆਂ, ਕਦੋਂ ਸੰਜੀਦਾ ਹੋਣਗੀਆਂ ਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਨਾ ਹੋਵੇ? ਕਿਸੇ ਸਰਕਾਰ ਨੂੰ ਇਹ ਚਿੰਤਾ ਹੀ ਨਹੀਂ ਆ ਕਿ ਮਿਲਾਵਟਖੋਰੀ ਨੂੰ ਨੱਥ ਪਾਉਣੀ ਆ। ਦਾਸ ਨੇ ਬਹੁਤ ਵਾਰੀ ਬੇਨਤੀਆਂ ਕੀਤੀਆਂ, ਰਿਟਨ 'ਚ ਵੀ ਕਿਹਾ ਕਿ ਇੱਕ ਤੇ ਇੱਥੇ ਧਾਰਾ ਬਦਲੋ ਮਿਲਾਵਟਖੋਰੀ ਤੇ, ਜੇਕਰ ਧਾਰਾ ਤਿੰਨ ਸੌ ਸੱਤ ਇਰਾਦੇ ਕਤਲ ਦਾ ਹੋਣਾ ਚਾਹੀਦੀ ਆ। ਸ਼ਰੇਆਮ ਤੇ ਸਾਨੂੰ ਜ਼ਹਿਰ ਦੇ ਕੇ ਮਾਰਨ ਦੇ ਆ। ਉਹ ਆਪਣੇ ਨਿੱਜ ਖਾਤਰ, ਆਪਣੇ ਚੰਦ ਪੈਸਿਆਂ ਖਾਤਰ ਯਾਰ ਨਕਲੀ ਦੁੱਧ ਬਣਾਈ ਜਾਂਦੇ, ਨਕਲੀ ਪਨੀਰ ਬਣਾਈ ਜਾਂਦੇ, ਨਕਲੀ ਖੋਏ ਬਣਾਈ ਜਾਂਦੇ ਆ। ਇਹ ਤੇ ਹੁਣ ਲੋਕਾਂ ਦੀ ਲੋੜ ਆ ਨਾ, ਤੁਸੀਂ ਤੇ ਪੈਸੇ ਦੇ ਰਹੇ ਜੇ ਸ਼ੁੱਧ ਦੇ, ਹੁਣ ਨਕਲੀ ਚੀਜ਼ ਮਿਲੇ ਤਾਂ ਉੱਥੇ ਆਮ ਬੰਦਾ ਦੱਸੋ ਕੀ ਕਰੇ? ਤੇ ਜੇਕਰ ਇਹੀ ਹੋਵੇ ਫਿਰ ਦੂਜੀ ਗੱਲ ਕਿੱਡੀ ਕੁ ਵੱਡੀ ਗੱਲ ਆ ਕਿ ਸਰਕਾਰਾਂ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਲੈਬੋਰਟਰੀ ਨਹੀਂ ਸਥਾਪਿਤ ਕਰ ਸਕੀਆਂ। ਹੁਣ ਵਾਲੀ ਸਰਕਾਰ ਨੂੰ ਬੇਨਤੀ ਤੁਸੀਂ ਕਰ ਦਿਓ, ਜਿਹਦੇ ਵਿੱਚ ਦੁੱਧ, ਪਨੀਰ, ਖੋਇਆ ਤੇ ਨਾਲ ਪਲੱਸ ਸਬਜ਼ੀਆਂ ਦੇ ਟੈਸਟ ਹੋਣ ਤੇ ਉਹ ਸਿੱਧੀ ਚੰਡੀਗੜ੍ਹ ਨਾਲ ਅਟੈਚ ਹੋਵੇ, ਤੇ ਜੇਕਰ ਉਹਦੇ 'ਚ ਕੋਈ ਘਾਲਾ ਮਾਲਾ ਕਰਦਾ, ਉਹਦੇ ਤੇ ਇੱਕ ਬੰਦਾ ਹੋਵੇ, ਉਸੇ ਵੇਲੇ ਉਹ 'ਤੇ ਵੀ ਉਹ ਪਰਚਾ ਦਰਜ ਹੋ ਜੇ ਤੇ ਆਪੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ। ਇਸ ਵੇਲੇ ਹੁਣ ਦੀਵਾਲੀ ਆਉਣ ਵਾਲੀ ਆ, ਫਿਰ ਭਰਮਾਰ ਹੋਣੀ ਆ ਨਕਲੀ ਖੋਏ, ਨਕਲੀ ਪਨੀਰ ਤੇ ਦੁੱਧ ਤਾਂ ਐਵਰਗਰੀਨ ਹੀ ਨਕਲੀ ਮਿਲਣ ਦਿਆ ਵਾ। ਸੋ ਹੱਥ ਜੋੜ ਕੇ ਬੇਨਤੀ ਆ, ਲੋਕਾਂ ਦੀਆਂ ਜਾਨਾਂ ਬਚਾ ਲਓ। ਲੋਕਾਂ ਦੇ ਕੋਲ ਆਰਥਿਕ ਪੱਖੋਂ ਪੈਸੇ ਨਹੀਂ ਹੈਗੇ ਇੰਨੇ, ਕਿਡਨੀਆਂ ਦੇ ਡਾਇਲਸਿਸ ਕਰਾਉਣ, ਕੀ ਕੁਛ ਕਰਾ ਲੈਣ ਲੋਕ ਵਿਚਾਰੇ, ਮਹਿੰਗਾਈ ਦੇ ਝੰਬੇ ਪਏ ਆ। ਸਰਕਾਰ ਜੀ ਜਾਗੋ, ਸਾਰ ਲਓ ਆਪਣੇ ਨਾਗਰਿਕਾਂ ਦੀ, ਉਹਨਾਂ ਦੀ ਸਿਹਤ ਵੱਲ ਖਿਆਲ ਰੱਖੋ, ਇਸ ਅਣਚਾਹੇ ਜ਼ਹਿਰ ਨੂੰ ਨੱਥ ਪਾ ਲਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।